ਹੈਲੋ, ਹਾਂ ਜੀ ਸਾਥੀਓ, ਸਤਿ ਸ੍ਰੀ ਅਕਾਲ। ਤੇ ਮੈਂ ਦਰਸ਼ਨ ਸਿੰਘ ਤੇ ਅੱਜ ਆਪਾਂ ਬਾਈ ਕੋਲੇ ਪਹੁੰਚਿਆ। ਇਹਨਾਂ ਨੇ ਰੱਖੀਆਂ ਮਤਲਬ ਬੱਕਰੀਆਂ ਤੇ ਬੱਕਰੀਆਂ ਦਾ ਇਹਨਾਂ ਦਾ ਆਪਣਾ ਫਾਰਮ ਆ ਤੇ ਬੱਕਰੀਆਂ ਪਾਲਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਦੇ ਵਿੱਚ ਕੀ ਲਾਭ ਹਾਨੀ ਆ, ਕੀ ਸਮੱਸਿਆਵਾਂ, ਉਹਦੇ ਬਾਰੇ। ਅੱਛਾ ਵੀ ਇਹ ਬਾਈ ਦਾ ਨਾਮ ਪ੍ਰਗਟ ਸਿੰਘ। ਹਾਂ ਜੀ ਪ੍ਰਗਟ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ, ਹੋਰ ਸਿਹਤਾਂ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਆ। ਤੇ ਬਾਕੀ ਇਹ ਬੱਕਰੀਆਂ ਕਿੰਨੇ ਕੁ ਟਾਈਮ ਤੋਂ ਰੱਖੀਆਂ?
ਮੈਂ 19 ਚ ਰੱਖੀਆਂ ਜੀ।
ਮਤਲਬ 19 ਚ ਹੋ ਗਏ 5-6 ਸਾਲ।
ਹਾਂਜੀ।
ਠੀਕ ਆ।
ਸ਼ੁਰੂਆਤ ਕਰੀ ਸੀ ਆਪਾਂ ਇੱਕ ਬੱਕਰੀ ਤੋਂ।
ਸ਼ੁਰੂਆਤ ਕਰੀ ਇੱਕ ਬੱਕਰੀ ਤੋਂ?
ਹਾਂਜੀ, ਹੌਲੀ ਹੌਲੀ ਵਧਾਇਆ। ਜਿਵੇਂ ਜਿਵੇਂ ਆਪ ਨੂੰ ਗਿਆਨ ਆਉਂਦਾ ਗਿਆ, ਇਹਨਾਂ ਬਾਰੇ ਨੌਲੇਜ ਆਉਂਦੀ ਗਈ, ਉਵੇਂ ਉਵੇਂ ਗਾਂਹ ਵਧਾਏ ਗਏ।
ਠੀਕ। ਠੀਕ ਆ, ਕੋਈ ਨਹੀਂ, ਉੱਚੀ ਬੋਲੋ ਥੋੜ੍ਹਾ।
ਐ ਨਹੀਂ ਗਾ ਵੀ ਆਪਾਂ ਇਕੱਠੀਆਂ ਹੀ ਇੱਕ ਵਾਰੀ ਸਾਰੀਆਂ ਪਾ ਲਈਆਂ ਜਾਂ ਅੱਧੀਆਂ ਪਾ ਲਈਆਂ, ਇੱਕ ਤੋਂ ਦੋ, ਤਿੰਨ, ਚਾਰ, ਪੰਜ, ਹੌਲੀ ਹੌਲੀ ਕਰਕੇ ਵਧਾਈਆਂ।
ਠੀਕ ਆ, ਸ਼ੁਰੂਆਤ ਦੇ ਵਿੱਚ ਇੱਕ ਬੱਕਰੀ ਰੱਖੀ ਸੀ ਜਾਣੀ। ਠੀਕ ਆ, ਉਸ ਤੋਂ ਬਾਅਦ ਵੀ ਚਲੋ ਇਹਦੇ ਵਿੱਚ ਇਹਨੂੰ ਇਨਕਮ ਦਾ ਸਾਧਨ ਬਣਾ ਲਿਆ।
ਹਾਂ, ਬਣਾ ਲਿਆ।
ਤੇ ਹੁਣ ਕਿੰਨੀਆਂ ਬੱਕਰੀਆਂ?
ਹੁਣ ਆਪਣੇ ਕੋਲੇ 20 ਮੇਮਣੇ ਆ ਜੀ ਤੇ 22 ਬੱਕਰੀਆਂ।
ਮਤਲਬ
ਦੋ ਬੱਕਰੇ ਆ।
ਠੀਕ ਆ, ਮਤਲਬ ਹੈਗੇ ਆ 23-24 ਨਗ।
ਹੈਗੇ ਆ।
ਠੀਕ ਆ। ਤੇ ਬਾਕੀ ਇਹਨਾਂ ਦਾ ਵੀ ਮਿਹਨਤ ਵੀ ਚਰਾਂਦਾਂ ਮਿਲ ਜਾਂਦੀਆਂ ਅੱਜ ਕੱਲ੍ਹ ਬਾਹਰ ਚਰਾਉਣ?
ਚਰਾਂਦ ਅੱਜ ਕੱਲ੍ਹ ਵਾਧੂ ਆ।
ਅੱਜ ਕੱਲ੍ਹ
ਸਿਆਲ 'ਚ ਜਾ ਕੇ 2 ਮਹੀਨੇ ਔਖਾ ਹੁੰਦਾ, ਉਦੋਂ ਨੀਰਾ ਨੂਰਾ ਲੈ
ਸਿਆਲ ਦੇ ਵਿੱਚ ਔਖਾ ਹੁੰਦਾ।
ਹਾਂ, 2 ਮਹੀਨੇ।
ਉਦੋਂ ਨੀਰਾ ਪਾਉਣਾ ਪੈਂਦਾ, ਯਾਨੀ ਦਸੰਬਰ ਜਨਵਰੀ ਠੰਡ ਦੇ ਵਿੱਚ ਜ਼ਿਆਦਾ।
ਹਾਂਜੀ।
ਅੱਜ ਕੱਲ੍ਹ ਵਧੀਆ ਮਿਲ ਜਾਂਦੀਆਂ ਚਰਾਂਦਾਂ।
ਹੁਣ ਤਾਂ ਚਰਾਂਦ ਮਿਲ ਹੀ ਜਾਣੀ।
ਤੇ ਇਹ ਬਾਕੀ ਵੀ ਠੀਕ ਕਹਿੰਦੇ, ਇਹ ਇਨਕਮ ਦਾ ਵਧੀਆ ਸਾਧਨ ਅੱਜ ਕੱਲ੍ਹ।
ਵਧੀਆ ਜੀ ਵਧੀਆ, ਘਰ ਵਧੀਆ ਤੁਰਿਆ ਜਾਂਦਾ, 4 ਰੁਪਏ ਬਣਦੇ ਆ। ਬਾਕੀ ATM ਹੈ, ਜਦੋਂ ਪੈਸੇ ਦੀ ਲੋੜ ਆ ਮੇਮਣਾ ਵੇਚ ਦਿਓ।
ਠੀਕ ਆ, ਜਦੋਂ ਪੈਸੇ ਦੀ ਲੋੜ ਆ ਗਈ ਉਦੋਂ ਮੇਮਣਾ
ਵੇਚ ਦਿਓ, ਮੇਮਣਾ ਵੇਚ, ਇਕੱਠੇ ਵੇਚਣੇ ਆ ਤਾਂ ਉਹ ਵੀ ਵਧੀਆ ਗੱਲ ਹੈ, ਇਕੱਠੇ ਪੈਸੇ ਆ ਜਾਂਦੇ ਆ। ਤੇ ਨਹੀਂ ਤਾਂ ਆਪਦਾ ਜਦੋਂ ਕੋਈ ਗਰਜ ਆ ਉਦੋਂ ਕੱਢ ਲਓ।
ਠੀਕ ਆ। ਤੇ ਬਾਕੀ ਕਹਿੰਦੇ ਵੀ ਕਈ ਵਾਰੀ ਇਹਨਾਂ ਦੇ ਵਿੱਚ ਬਿਮਾਰੀਆਂ ਵਗੈਰਾ ਵੀ ਆ ਜਾਂਦੀਆਂ, ਇਹਦਾ ਕੀ ਹਿਸਾਬ?
ਆ ਜਾਂਦੀਆਂ, ਬਿਮਾਰੀਆਂ ਆ ਜਾਂਦੀਆਂ, ਜਾਂ ਉੱਪਰ ਹੋ ਗਿਆ ਤੇ ਜਾਂ ਕੋਈ ਹੋਰ ਸਮੱਸਿਆ ਆ ਗਈ, ਮੋਕ ਲੱਗ ਗਈ, ਐਂ ਸਮੱਸਿਆ ਆਉਂਦੀਆਂ ਨੇ। ਉਹ ਦਵਾਈ ਬੂਟੀ ਫਿਰ ਕਰ ਦਈ ਦੀ ਆ, ਆਪ ਹੀ ਕਰ ਦਈ ਦੀ ਆ।
ਸਮੱਸਿਆਵਾਂ ਤਾਂ ਖੈਰ ਸਾਰੇ ਕਿੱਤਿਆਂ 'ਚ ਹੀ ਆਉਂਦੀਆਂ ਤੇ ਸਾਰੇ ਕਿੱਤਿਆਂ ਦੇ ਵਿੱਚ ਹੀ ਲਾਭ ਹਾਨੀ।
ਹਾਂ, ਨੁਕਸਾਨ ਵੀ ਹੁੰਦਾ। ਹੁਣ ਸਿਆਲ 'ਚ ਮੇਰੀਆਂ ਤਿੰਨ ਬੱਕਰੀਆਂ ਮਰ ਗਈਆਂ, ਛੇ ਮੇਮਣੇ ਮਰ ਗਏ।
ਇਹੋ ਜਿਹਾ ਤਾਂ
ਤੇ ਪਿਛਲੇ ਸਾਲ ਮੇਰਾ ਨੁਕਸਾਨ ਬਾਹਲਾ ਹੋਇਆ, ਪੰਜ ਬੱਕਰੀਆਂ, 35 ਮੇਮਣੇ ਮਰ ਗਏ। ਠੰਡ ਬਾਹਲੀ ਪੈ ਗਈ।
ਤੇ ਪਰ ਤੁਸੀਂ ਕੰਮ ਛੱਡੀ ਨਹੀਂ, ਹਿੰਮਤ ਹੈ।
ਇਹ ਛੱਡ ਕੇ ਕੀ ਕਰਾਂਗੇ? ਫੇਰ ਸੂ ਪੈਣਗੀਆਂ, 5 ਮਹੀਨਿਆਂ ਨੂੰ ਫੇਰ ਸੂ ਪੈਣਗੀਆਂ।
ਅੱਛਾ, ਅੱਛਾ।
ਹਾਂ, ਤੇ ਹੁਣ ਛੱਡ ਕੇ ਕਰਾਂਗੇ ਤਾਂ ਫੇਰ ਤਾਂ ਕਾਮਯਾਬ ਨਹੀਂ ਹੁੰਦਾ ਬੰਦਾ।
ਚਲੋ ਹੌਲੀ ਹੌਲੀ ਵਧਣ ਵਾਲਾ ਕਿੱਤਾ ਹੈਗਾ।
ਹਾਂ, ਵਧਣ ਵਾਲਾ ਹੈਗਾ।
ਹੁਣ ਮੈਂ ਅੱਧੀਆਂ ਬੱਕਰੀਆਂ ਮੁੱਲ ਦੀਆਂ, ਅੱਧੀਆਂ ਮੈਂ ਘਰ ਦੀਆਂ ਤਿਆਰ।
ਤੇ ਬਾਕੀ ਜਿਹੜਾ ਕਹਿੰਦੇ ਇਹਦੇ ਤੇ ਤੁਸੀਂ ਲੋਨ ਲੈ ਕੇ ਵਿੱਚ ਬੰਦੇ ਉਹ ਕਰਦੇ ਵੀ ਲੋਨ ਲੈ ਕੇ ਤਾਂ ਨਹੀਂ ਤੁਸੀਂ ਚਲਾਇਆ ਕੰਮ?
ਨਾ ਜੀ ਨਾ, ਆਪਾਂ ਲੋਨ ਵਾਲਾ ਕੰਮ ਹੀ ਨਹੀਂ ਕਰਿਆ। ਤੁਹਾਨੂੰ ਦੱਸਿਆ ਪਹਿਲਾਂ ਹੀ ਵੀ ਇੱਕ ਬੱਕਰੀ ਤੋਂ ਦੋ, ਤਿੰਨ, ਚਾਰ, ਪੰਜ, ਇੱਕ ਇੱਕ ਕਰਕੇ ਵਧਾਇਆ, ਨਾਲੇ ਨੌਲੇਜ ਆਉਂਦੀ ਗਈ, ਨਾਲੇ ਮਾਲ ਵਧੀ ਗਿਆ।
ਤੇ ਠੀਕ ਆ, ਬਾਕੀ ਤੁਸੀਂ ਕਿਤੋਂ ਟ੍ਰੇਨਿੰਗ ਵੀ ਲਈ ਹੈ ਕਿ ਟ੍ਰੇਨਿੰਗ?
ਨਹੀਂ, ਟ੍ਰੇਨਿੰਗ ਆਪਾਂ ਕਿਤੋਂ ਨਹੀਂ ਲਈ, ਆਪ ਹੀ ਟ੍ਰੇਨ ਹੋਏ ਆ ਕਿੱਤੇ ਦੇ ਬਾਰੇ।
ਠੀਕ ਆ, ਇਹਨਾਂ ਨੇ ਇੱਕ ਇੱਕ ਬੱਕਰੀ ਤੋਂ ਮਤਲਬ ਕਰਕੇ ਆਪ ਹੀ ਵਧਾਏ ਆ ਨਗ, ਤੇ ਕਿਤੋਂ ਇਹ ਕਹਿੰਦੇ ਬਾਈ ਟ੍ਰੇਨਿੰਗ ਨਹੀਂ ਲਈ ਅਸੀਂ।
ਮੇਮਣੇ ਆ 20 ਚੋਂ ਪੰਜ ਪੱਠਾਂ ਰੱਖੂੰਗਾ, 15 ਵੇਚ ਲਊਂ। ਪੱਠਾਂ ਰੱਖ ਲੈਂਦਾ ਹੁੰਦਾ, ਉਹ ਗਾਹਾਂ ਫੇਰ ਤਿਆਰ ਹੋ ਜਾਂਦਾ।
ਤੇ ਬਾਕੀ ਜਿਹੜਾ ਇਹਦੇ ਵਿੱਚ ਕਹਿੰਦੇ ਕੋਈ ਲੋਨ ਵਗੈਰਾ ਵੀ ਲਿਆ ਕਿਤੇ?
ਨਹੀਂ, ਆਪਾਂ ਲੋਨ ਨਹੀਂ ਲਿਆ। ਲੋਨ ਮਿਲਦਾ ਪਰ ਆਪਾਂ ਲਿਆ ਨਹੀਂ।
ਠੀਕ ਆ।
ਲੋੜ ਹੀ ਨਹੀਂ ਪੈਂਦੀ।
ਤੇ ਲੋਨ ਭਰਨ ਦੀ ਫਿਰ ਉਹੀ
ਉਹੀ ਸਮੱਸਿਆ ਆਉਂਦੀ ਆ, ਨਾਲੇ ਆਪਾਂ ਨੂੰ ਜੇ ਕੋਈ ਲੋੜ ਹੋਵੇ ਫਿਰ ਤਾਂ ਲਈਏ।
ਬਾਕੀ ਜਿਹੜਾ ਲੋਨ
ਆਪਾਂ ਕਰਜ਼ਾ ਚੱਕ ਕੇ ਬੱਕਰੀਆਂ ਲਈਆਂ ਹੁਣ ਫੇਰ ਆਪਾਂ ਤਾਂ ਜਿਵੇਂ ਜਿਵੇਂ ਪੈਸਾ ਹੱਥ 'ਚ ਆਈ ਗਿਆ, ਮੇਮਣੇ ਵੇਚ ਤੇ, ਮੰਨ ਲਾ 15 ਵੇਚ ਤੇ, 15 ਚੋਂ ਪੰਜਾਂ ਦੇ ਘਰੇ ਵਰਤ ਲਾਂਗੇ ਜਾਂ 10 ਦੇ ਪੰਜਾਂ ਦੀਆਂ ਬੱਕਰੀਆਂ ਲੈ ਲਾਂਗੇ, ਹੋਰ ਦੋ ਦੋ ਲੈ ਲਾਂਗੇ ਜਾਂ ਤਿੰਨ ਲੈ ਲਾਂਗੇ ਜੇ ਗੁੰਜਾਇਸ਼ ਹੋਈ।
ਬਾਕੀ ਵੀ ਤੁਹਾਡੇ ਹਿਸਾਬ ਨਾਲ ਲੋਨ ਚੱਕ ਕੇ ਕੋਈ ਲਾਭ ਨਹੀਂ ਹੈਗਾ?
ਨਹੀਂ ਨਹੀਂ, ਲੋਨ ਚੱਕ ਕੇ ਤਾਂ ਲਾਭ ਨਹੀਂ, ਫਿਰ ਤਾਂ ਕਿਸ਼ਤਾਂ 'ਚ ਹੀ ਮੇਮਣੇ ਜਾਈ ਜਾਣਗੇ।
ਹੂੰ ਹੂੰ
ਉਹਦਾ ਕੋਈ ਫਾਇਦਾ ਤਾਂ ਹੈ ਨਹੀਂ।
ਹੂੰ ਠੀਕ ਆ। ਤੇ
ਮੇਮਣਿਆਂ ਦੀ ਕੋਈ ਆਪਾਂ ਨੂੰ ਆਮਦਨ ਆਉਣੀ।
ਠੀਕ ਹੈ, ਤੇ ਬਾਕੀ ਵੀ ਲੋਨ ਚੱਕ ਕੇ ਜੇ ਬੰਦਾ ਬੱਕਰੀਆਂ ਤੇ ਹੀ ਲਾਵੇ ਤਾਂ ਠੀਕ ਆ, ਜੇ ਹੋਰ ਸਾਈਡ ਤੇ ਲਾਵੇ ਫਿਰ ਨਹੀਂ ਠੀਕ।
ਆਜੋ ਤੁਰੇ ਫਿਰ। ਹਾਂਜੀ।
ਠੀਕ।
ਤੇ ਬਾਕੀ ਜੇ ਹੁਣ ਕੋਈ ਲੋਨ ਲੈਂਦਾ ਵੀ ਹੈ, ਲੋਨ ਲੈ ਕੇ ਜੇ ਬੱਕਰੀਆਂ ਹੀ ਪਾਊਗਾ, ਫਿਰ ਤਾਂ ਕਾਮਯਾਬ ਹੈ, ਕਿਉਂ ਮੂਹਰੇ ਮੇਮਣੇ ਆ ਜਾਣਗੇ, ਉਹਨਾਂ ਦੇ ਵੇਚ ਕੇ ਚੱਲ ਕਿਸ਼ਤ ਭਰੀ ਜਾਊ ਜਾਂ ਕਿਵੇਂ ਹੋਈ ਜਾਊ। ਤੇ ਜਿਹੜਾ ਹੁਣ ਆਪਾਂ ਤਾਂ ਕੋਈ ਕਮਰਾ ਪਾ ਲਿਆ ਜਾਂ ਕੋਈ ਹੋਰ ਕਿਸੇ ਦੇ ਕਰਜ਼ ਲਾਹ ਤੀ, ਕਿਸੇ ਦੇ ਦੇਣੇ ਲੈਣਾ ਲਾ ਲਿਆ, ਉਹਦੇ ਨਾਲ ਕਾਮਯਾਬ ਨਹੀਂ।
ਬਾਕੀ ਪ੍ਰਗਟ ਵੀਰੇ, ਅੱਗੇ ਮਤਲਬ ਤਾਂ ਲੋਕ ਇਹ ਮੰਨਦੇ ਸੀ ਜ਼ਿਮੀਂਦਾਰ ਵੀ ਬੱਕਰੀਆਂ ਰੱਖਣਾ ਕੋਈ ਵੀ ਇਹ ਛੋਟਾ ਕਿੱਤਾ, ਹੁਣ ਤਾਂ ਕੋਈ ਨਹੀਂ ਇਸ
ਹੁਣ ਨਹੀਂ ਛੋਟਾ ਕਿੱਤਾ, ਹੁਣ ਤਾਂ 20 20 ਕਿੱਲਿਆਂ ਵਾਲੇ ਬੱਕਰੀਆਂ ਰੱਖੀ ਬੈਠੇ ਆ, ਘਰਾਂ 'ਚ ਫਾਰਮ ਬਣਾਇਆ। ਹੁਣ ਤਾਂ ਕੋਈ ਕਿੱਤਾ ਇਹ ਆ, ਵਧੀਆ ਧੰਦਾ, ਵਧੀਆ ਧੰਦਾ ਹੈਗਾ, ਕੋਈ ਮਾੜਾ ਧੰਦਾ।
ਠੀਕ ਆ, ਇੱਧਰ ਮੋੜ ਲਓ ਤੁਹਾਡੀਆਂ ਬੱਕਰੀਆਂ ਅੱਗੇ ਨੂੰ। ਚਲੋ, ਤੇ ਬਾਕੀ ਮੰਨ ਲਓ ਵੀ ਜਿਹੜੇ ਮੁੰਡੇ ਅੱਜ ਕੱਲ੍ਹ ਨਹੀਂ ਨੌਕਰੀ ਮਿਲੀ, ਨਹੀਂ ਰੁਜ਼ਗਾਰ ਮਿਲਿਆ, ਉਹ ਵੀ ਇਹ ਕੰਮ ਅਪਣਾਉਂਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਅਪਣਾਉਣ, ਵਧੀਆ ਲਾਹੇਵੰਦ ਧੰਦਾ ਅਪਣਾਉਣ, ਨਾਲ ਸਾਈਡ ਬਿਜ਼ਨਸ ਹੋਰ ਵੀ ਕਰਨ।
ਠੀਕ ਆ ਵੀ।
ਇਕੱਲੀਆਂ ਬੱਕਰੀਆਂ ਤੇ ਨਹੀਂ, ਬੱਕਰੀਆਂ ਤਾਂ ਹੁਣ ਆਪਾਂ 3 ਘੰਟੇ ਚਾਰ ਲਈਆਂ ਦਿਨ 'ਚ ਬਹੁਤ ਹੈ।
ਠੀਕ।
ਹਾਂ, ਤੇ ਬਹੁਤ ਆ, 3 ਘੰਟੇ ਚਾਰ ਚਾਰ ਲਓ, ਦੂਜਾ ਕੋਈ ਨਾਲ ਹੋਰ।
ਚਲੋ, ਤੇ ਤੁਸੀਂ ਇਹਦੇ ਨਾਲ ਕੋਈ ਹੋਰ ਕੰਮ ਵੀ ਕਰਦੇ ਹੋ ਤੁਸੀਂ?
ਹਾਂਜੀ, ਇਕੱਲੀਆਂ ਬੱਕਰੀਆਂ ਦੇ ਨਹੀਂ, ਮੈਂ ਨਾਲ ਸਕੂਲ ਦੇ ਬੱਚੇ ਛੱਡਦਾ ਵੈਨ, ਅਤੇ ਇੱਕ ਮੈਂ ਪਲਾਂਟ 'ਤੇ 3 ਘੰਟੇ ਡਿਊਟੀ ਕਰਦਾ। ਉਦੋਂ ਬਾਅਦ ਜਿਹੜਾ ਬਚਦਾ ਟਾਈਮ, 3 ਘੰਟੇ ਵੱਜ ਜਾਣ, 4 ਵੱਜ ਜਾਣ, ਉਹ ਬੱਕਰੀਆਂ ਨੂੰ ਦਿੰਦਾ। ਅਤੇ ਕਹਿੰਦੀ ਸਾਈਡ ਕੰਮ ਵੀ ਨਾਲ ਜ਼ਰੂਰੀ ਹੈ।
ਠੀਕ ਆ, ਤੇ ਬਾਕੀ ਪਰਿਵਾਰ ਵੀ ਕਰਦਾ ਮਦਦ ਇਹ 'ਚ?
ਹਾਂ, ਸਾਰਾ ਪਰਿਵਾਰ ਰਲ ਕੇ ਕਰਦੇ ਆ, ਇਕੱਲੇ ਬੰਦੇ ਦਾ ਤਾਂ ਕੰਮ ਨਹੀਂ। ਮੇਰਾ ਕੰਮ ਬਾਹਰ ਚਾਰਨਾ, ਘਰੇ ਸਾਂਭ ਸੰਭਾਈ ਮੇਰੇ ਘਰ ਵਾਲੀ ਕਰਦੀ ਹੈ, ਸਾਰਾ ਕੁਛ ਉਹ ਵੀ ਕਰਦੀ ਹੈ ਨਾਲ।
ਠੀਕ। ਠੀਕ ਆ ਵੀਰੇ ਪ੍ਰਗਟ, ਤੇ ਤੁਸੀਂ ਮੰਨ ਲਾ ਆਪਣਾ ਸਮਾਂ ਦਿੱਤਾ ਤੇ ਧੰਨਵਾਦ। ਤੁਹਾਡੀਆਂ ਗੱਲਾਂ ਤੋਂ ਹੋਰ ਵੀ ਸਾਥੀ ਲਾਭ ਖੱਟਣਗੇ ਤੇ ਇਹਨਾਂ ਨੇ ਦੱਸਿਆ ਵੀ ਵਧੀਆ ਸਾਈਡ ਬਿਜ਼ਨਸ ਵੀ ਹੈ, ਸਹਾਇਕ ਕਿੱਤਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਖੇਤੀ ਨਾਲ ਆਪਾਂ ਕਰ ਸਕਦੇ ਹਾਂ। ਠੀਕ ਆ ਵੀਰੇ, ਧੰਨਵਾਦ ਸਾਰਿਆਂ ਦਾ।
ਧੰਨਵਾਦ।